ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ 23 ਮਾਰਚ ਹੈ। ਯਾਦ ਕਰਦੇ ਹਾਂ 23 ਮਾਰਚ 1931 ਨੂੰ ਜਦੋਂ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਸ਼ਹੀਦ ਕੀਤਾ ਗਿਆ ਸੀ। ਉਸ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਹਾਲਾਤ ਸਨ, ਪੂਰੀ ਗੱਲਬਾਤ ਲਈ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ।
ਜੱਸਲ ਸਾਹਿਬ, ਜੇ ਅੱਜ ਗੱਲ ਕਰੀਏ ਤੇ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਕਿਉਂਕਿ 23 ਮਾਰਚ ਨੂੰ ਜਿਹੜੀ ਹੈ ਉਹ ਫਾਂਸੀ ਜਿਹੜੀ ਦਿੱਤੀ ਗਈ ਹੈ, ਜਦਕਿ ਕਹਿੰਦੇ ਤੈਅ ਜਿਹੜੀ ਹੈ 24 ਮਾਰਚ ਹੋਈ ਸੀ, ਇੱਕ ਦਿਨ ਪਹਿਲਾਂ ਕਿਉਂ ਦਿੱਤੀ ਗਈ ਹੈ ਔਰ ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਸੀ?
ਸਭ ਤੋਂ ਪਹਿਲਾਂ POSU-NAMA ਦੇ ਦਰਸ਼ਕਾਂ ਨੂੰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਇਨਕਲਾਬ ਜਿੰਦਾਬਾਦ। ਜਿੱਥੋਂ ਤੱਕ ਸ਼ਹੀਦ ਭਗਤ ਸਿੰਘ, ਆਪਣੇ ਸੁਖਦੇਵ ਥਾਪਰ ਜੀ ਤੇ ਆਪਣੇ ਰਾਜਗੁਰੂ ਜਿਹੜੇ ਕਿ ਸ਼ਿਵਰਾਮ ਉਹਨਾਂ ਦਾ ਪੂਰਾ ਨਾਂ ਸੀਗਾ, ਇਹ ਜਿਹੜੇ ਸ਼ਹੀਦ ਹੋਏ ਆ ਇਹਨਾਂ ਨੂੰ ਨਤਮਸਤਕ ਇਸ ਕਰਕੇ ਦੁਨੀਆ ਹੋ ਰਹੀ ਹੈ ਕਿਉਂਕਿ ਇਹ ਤਿੰਨੇ ਜਿਹੜੇ ਆ ਇਹ ਇੱਕ ਦੂਜੇ ਦੇ ਨਾਲ ਬੜੀ ਇਹਨਾਂ ਦੀ ਰਿਲੇਸ਼ਨ ਸੀ, ਕੰਪਨੀ ਸੀ, ਕਿਉਂਕਿ ਜਦੋਂ ਕਿ ਜਿਹੜਾ ਰਾਜਗੁਰੂ ਆ ਇਹ ਮਹਾਰਾਸ਼ਟਰ ਸਟੇਟ ਨੂੰ ਬਿਲੋਂਗ ਕਰਦਾ ਸੀ ਉਸ ਵੇਲੇ, ਤੇ ਜਿਹੜਾ ਸੁਖਦੇਵ ਜੀ ਆ ਇਹ ਲੁਧਿਆਣੇ ਨੂੰ ਬਿਲੋਂਗ ਕਰਦੇ ਸੀ, ਔਰ ਭਗਤ ਸਿੰਘ ਜੀ ਲਾਹੌਰ ਦੇ ਵਿੱਚ ਜਿਹੜਾ ਬੰਗਾ ਉਹਨਾਂ ਦਾ ਉੱਥੇ ਜਨਮ ਹੋਇਆ ਸੀ, ਲੇਕਿਨ ਬਾਅਦ ਵਿੱਚ ਖਟਕੜ ਕਲਾਂ ਦੇ ਵਿੱਚ ਉਹਨਾਂ ਦਾ ਪੁਸ਼ਤੈਨੀ ਘਰ ਹੈ ਕਹਿੰਦੇ।
ਜੀ, ਜੀ, ਜੀ।
ਸੋ ਇਹਨਾਂ ਨੇ ਜਦੋਂ ਦੇਖਿਆ ਕਿ ਸਾਡਾ ਜਿਹੜਾ ਦੇਸ਼ ਗੁਲਾਮ ਆ, ਇਹਨਾਂ ਦੇ ਮਨ ਦੇ ਵਿੱਚ ਪੀੜਾ ਸੀਗੀ ਵੀ ਸਾਨੂੰ ਆਜ਼ਾਦੀ ਚਾਹੀਦੀ ਹੈ।
ਜੀ।
ਸੋ ਇਹਨਾਂ ਨੇ ਜਦੋਂ ਦੇਖਿਆ ਕਿ ਇਹ ਜਿਹੜਾ ਸਾਡੇ ਤੇ ਤਸ਼ੱਦਦ ਹੋ ਰਿਹਾ, ਨਿਰਦੋਸ਼ ਮਾਰੇ ਜਾ ਰਹੇ ਆ ਅੰਗਰੇਜ਼ਾਂ ਵੱਲੋਂ, ਫਿਰ ਇਹਨਾਂ ਨੇ ਉਹਨਾਂ ਨੂੰ ਜਗਾਉਣ ਦੀ ਖਾਤਰ ਇੱਕ ਧਮਾਕਾ ਕੀਤਾ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਕਿ ਯੂਥ ਜਿਹੜਾ ਇੱਥੇ ਦਾ ਜਾਗ ਪਿਆ ਹੈ।
ਜੀ।
ਉਹ ਜਗਾਉਣ ਦੀ ਖਾਤਰ ਇਹਨਾਂ ਨੇ ਜਦੋਂ ਇਹ ਗੱਲ ਕੀਤੀ ਤੇ ਫਿਰ ਇਹਨਾਂ ਨੇ ਇੱਕ ਜਿਹੜੀ ਐਸੋਸੀਏਸ਼ਨ ਬਣਾਈ ਸੀ ਜਿਹਦਾ ਨਾਮ ਸੀ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ ਉਹਦੇ ਇਹ ਤਿੰਨੇ ਹੀ ਮੈਂਬਰ ਸੀਗੇ।
ਜੀ,
ਇਹਨਾਂ ਨੇ ਜਦੋਂ ਫਿਰ ਦੇਖਿਆ ਵੀ ਹਾਲੇ ਉਹ ਗੱਲ ਨਹੀਂ ਬਣੀ ਤੇ ਫਿਰ ਇਹਨਾਂ ਨੇ ਇਹਨਾਂ ਤੇ ਦੋਸ਼ ਜਿਹੜਾ ਲੱਗਾ ਸੀ ਜਦੋਂ ਇਹਨਾਂ ਨੂੰ ਅਰੈਸਟ ਕੀਤਾ, ਉਹ ਜੌਨ ਪੀ ਸਾਂਡਰਸ ਜਿਹੜੇ ਸੀਗੇ ਉਹਨਾਂ ਨੂੰ ਗੋਲੀ ਮਾਰਨ ਦਾ ਇਹਨਾਂ ਤੇ ਸੀਗਾ ਦੋਸ਼, ਤੇ ਚੰਨਣ ਸਿੰਘ ਜਿਹੜਾ ਸੀ ਨਾਲ ਇਹਨਾਂ ਦੇ, ਜੋ ਕੋਈ ਇਹਨਾਂ ਦੇ ਉੱਤੇ ਕੇਸ ਦਰਜ ਕੀਤਾ ਗਿਆ ਸੀ।
ਜੀ।
ਹੁਣ ਮੇਨ ਦੇਖਣ ਵਾਲੀ ਗੱਲ ਇਹ ਆ ਕਿ ਇਹਨਾਂ ਨੂੰ ਫਾਂਸੀ ਕਿਉਂ ਦੇਣੀ ਪਈ?
ਹੂੰ
ਜੇਕਰ ਉਸ ਵੇਲੇ ਜਿਹਦੇ ਕੋਲ ਵੀਟੋ ਪਾਵਰ ਸੀ, ਉਹ ਮਹਾਤਮਾ ਮੋਹਨ ਚੰਦ ਕਰਮਦਾਸ ਗਾਂਧੀ, ਉਹਨਾਂ ਦੇ ਕੋਲ ਵੀਟੋ ਪਾਵਰ ਸੀ।
ਜੀ।
ਜੇਕਰ ਉਹ ਅੰਗਰੇਜ਼ਾਂ ਨੂੰ ਇਹ ਗੱਲ ਕਹਿ ਦਿੰਦੇ ਕਿ ਇਹ ਸਾਡੇ ਨਾਲ ਸੰਬੰਧ ਰੱਖਦੇ ਆ, ਤੇ ਇਹਨਾਂ ਨੂੰ ਫਾਂਸੀ ਹੋਣੀ ਨਹੀਂ ਸੀ।
ਹੂੰ
ਲੇਕਿਨ ਉਹਨਾਂ ਨੇ ਇਹਨਾਂ ਨੂੰ ਇਹ ਸਮਝ ਲਿਆ ਕਿ ਇਹ ਸੈਪਰੇਟਿਸਟ ਹੈਗੇ ਆ, ਜਿੱਦਾਂ ਆਪਾਂ ਗਰਮ ਦਲੀਏ ਕਹਿ ਰਹੇ ਆ ਜਾਂ ਜਿੱਦਾਂ ਅੱਜ ਕੱਲ੍ਹ ਲੋਕੀ ਅੱਤਵਾਦੀ ਕਹਿ ਦਿੰਦੇ ਆ।
ਜੀ।
ਲੇਕਿਨ ਦੇਸ਼ ਦੀ ਖਾਤਰ ਜਿਹੜੇ ਲੜਦੇ ਆ, ਜਿਹੜੀ ਗੌਰਮੈਂਟ ਦੇ ਅਗੇਂਸਟ ਉਹਨਾਂ ਨੇ ਲੜਾਈ ਕਰਨੀ ਹੁੰਦੀ, ਉਹ ਹਮੇਸ਼ਾ ਉਹ ਗੌਰਮੈਂਟਾਂ ਉਹਨਾਂ ਨੂੰ ਅੱਤਵਾਦੀ ਕਹਿੰਦੀਆਂ। ਜਿਵੇਂ ਅੱਜ ਅਸੀਂ ਮਹਾਨ ਸ਼ਹੀਦ ਕਹਿੰਦੇ ਆ, ਉਸ ਵੇਲੇ ਮਹਾਨ ਸ਼ਹੀਦ ਨਹੀਂ ਕਿਹਾ ਗਿਆ। ਉਸ ਵੇਲੇ ਉਹਨਾਂ ਨੇ ਅੰਗਰੇਜ਼ਾਂ ਨੇ ਵੀ ਇਹਨਾਂ ਨੂੰ ਜੋ ਖਿਤਾਬ ਦਿੱਤਾ, ਉਹ ਅੱਤਵਾਦੀਆਂ ਦੇ ਦਿੱਤਾ।
ਜੀ।
ਲੇਕਿਨ ਜਿਹੜੇ ਸਾਡੇ ਦੇਸ਼ ਦੇ ਵਿੱਚ ਮੇਨ ਲੜਨ ਵਾਲੇ ਸੀਗੇ, ਜਿਹੜੇ ਸ਼ਾਂਤੀ ਦੇ ਕਹਿੰਦੇ ਸੀ ਅਸੀਂ ਸ਼ਾਂਤੀ ਨਾਲ ਆਜ਼ਾਦੀ ਲੈਣੀ ਹੈ, ਉਹਨਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਸੀ ਸਾਡੇ ਯੰਗ ਯੂਥ ਆ, ਇਹਨਾਂ ਦੇ ਵਿੱਚ ਗੁੱਸਾ ਹੈ, ਜੋ ਵੀ ਹੈ, ਉਹਨਾਂ ਦੇ ਕੋਲ ਵੀਟੋ ਪਾਵਰ ਸੀ, ਉਹ ਲਿਖ ਕੇ ਦਿੰਦੇ। ਪਰ ਉਹਨਾਂ ਨੇ ਇਹਨਾਂ ਦਾ ਪਿੱਛਾ ਨਹੀਂ ਕੀਤਾ, ਪਿੱਛਾ ਨਹੀਂ ਕੀਤਾ।
ਬਿਲਕੁਲ।
ਤੇ ਜਿਸ ਦਿਨ ਇਹਨਾਂ ਨੂੰ ਫਾਂਸੀ ਦਿੱਤੀ ਜਾਂਦੀ ਹੈ, ਉਹ 23 ਮਾਰਚ 1931 ਨੂੰ 7 ਵਜੇ ਸ਼ਾਮ ਨੂੰ ਦਿੱਤੀ ਗਈ ਹੈ।
ਜੀ, ਬਿਲਕੁਲ।
ਔਰ ਇਹ ਦੇਖੋ ਕਿੱਦਾਂ ਦੀ ਸੁਖਾਮੀ ਜਾਂ ਅਣਸੁਖਾਵੀਂ ਘਟਨਾ ਆ ਕਿ ਜਦੋਂ ਮਹਾਤਮਾ ਗਾਂਧੀ ਵੀ ਉਸ ਵੇਲੇ ਪੰਜਾਬ ਦੇ ਵਿੱਚ ਬਠਿੰਡੇ ਸੀਗਾ।
ਹੂੰ
ਇਹ ਦੇਖਣ ਵਾਲੀ ਗੱਲ ਆ ਕਿ ਇੱਕ ਦਿਨ ਐਡਵਾਂਸ ਜੇ ਫਾਂਸੀ ਦਿੱਤੀ ਗਈ ਆ, ਤੇ ਸਾਡੀ ਮੂਵਮੈਂਟ ਉਸ ਵੇਲੇ ਜਿਹੜੇ ਕਹਿੰਦੇ ਅਸੀਂ ਆਜ਼ਾਦੀ ਲਈ ਲੜ ਰਹੇ ਸੀ, ਉਹਨਾਂ ਵੱਲੋਂ ਕਿਉਂ ਨਹੀਂ ਰਿਜ਼ੈਂਟਮੈਂਟ ਕੀਤੀ ਗਈ?
ਬਿਲਕੁਲ।
ਸੋ ਇਹ ਤਾਂ ਸਾਡੇ ਜਿਹੜੇ ਮਹਾਨ ਸ਼ਹੀਦ ਆ ਰਾਜਗੁਰੂ ਸੁਖਦੇਵ ਗੁਰੂ ਭਗਤ ਸਿੰਘ ਜੀ, ਮੇਨ ਦੇਖੋ ਸੁਖਦੇਵ ਗੁਰੂ ਜਿਹੜੇ ਆ ਉਹ ਛੋਟੇ ਬ੍ਰਦਰ ਆ ਚੰਦਰ ਸ਼ੇਖਰ ਆਜ਼ਾਦ ਦੇ।
ਹੂੰ
ਚੰਦਰ ਸ਼ੇਖਰ ਆਜ਼ਾਦ ਦੇ ਛੋਟੇ ਉਹ ਬ੍ਰਦਰ ਆ, ਤੇ ਚੰਦਰ ਸ਼ੇਖਰ ਆਜ਼ਾਦ ਨੂੰ 27 ਫਰਵਰੀ 1931 ਨੂੰ ਜਿਹੜਾ ਉਹਨਾਂ ਨੂੰ ਗੋਲੀ ਮਾਰੀ ਗਈ ਹੈ।
ਜੀ ਹੂੰ
ਉਹ ਮਤਲਬ ਇਹਨਾਂ ਨਾਲੋਂ ਜਿਹੜੇ ਸੁਖਦੇਵ ਨਾਲੋਂ ਉਹ ਥੋੜਾ ਜ਼ਿਆਦਾ ਵੱਡੇ ਸੀਗੇ, ਸਮਝ ਲਓ ਵੀ ਉਹਨਾਂ ਦਾ 1906 ਚ ਬਰਥ ਹੋਇਆ ਸੀਗਾ, 23 ਜੁਲਾਈ 1906 ਨੂੰ, ਔਰ ਸੁਖਦੇਵ ਦਾ 15 ਮਈ 1907 ਦੇ ਵਿੱਚ ਜਨਮ ਹੋਇਆ।
ਜੀ।
ਸੋ ਇੱਕ ਸਾਲ ਦਾ ਜਿਹੜਾ ਫਰਕ ਸੀਗਾ।
ਜੀ।
ਤੇ ਚੰਦਰ ਸ਼ੇਖਰ ਆਜ਼ਾਦ ਦਾ ਜਿੰਨਾ ਤਹਿਕ ਸੀਗਾ ਕਿ ਜੋ ਹਿਸਟਰੀ ਦੱਸਦੀ ਹੈ ਕਿ ਗੋਲੀ ਮਾਰਨ ਤੋਂ ਬਾਅਦ ਵੀ ਡੈੱਡ ਬੋਡੀ ਦੇ ਨੇੜੇ ਵੀ ਅੰਗਰੇਜ਼ ਜਾਣ ਤੋਂ ਡਰਦੇ ਸੀ ਕਿ ਕਿਤੇ ਉੱਦੇ ਨਾ ਪਿਆ ਹੋਵੇ।
ਡਰਦੇ ਸੀ। ਬਹੁਤ ਖੂਬ ਜੀ।
ਤੇ ਇਹ ਜਦੋਂ ਸਾਡੇ ਹੁਣ ਇਸ ਮਹਾਨ ਸ਼ਹੀਦਾਂ ਨੂੰ ਫਾਂਸੀ ਦਿੱਤੀ ਗਈ ਹੈ, ਇਹ ਜਿਹੜੇ ਅੱਜ ਦੇ ਹਾਲਾਤ ਬਣੇ ਆ, ਤੇ ਜੇ ਉਦੋਂ ਨਹੀਂ ਇਹਨਾਂ ਦਾ ਪਿੱਛਾ ਕੀਤਾ ਗਿਆ, ਤੇ ਅੱਜ ਦੀਆਂ ਸਰਕਾਰਾਂ ਵੀ ਇਹਨਾਂ ਦੇ ਨਾਂ ਤੇ ਤਾਂ ਸਰਕਾਰਾਂ ਬਣਾਉਣ ਲਈ ਕਾਹਲੀਆਂ ਆ, ਪਰ ਇਹਨਾਂ ਦੀ ਵਿਚਾਰਧਾਰਾ ਤੇ ਕੀ ਚੱਲ ਰਹੀਆਂ?
ਹੂੰ ਨਹੀਂ, ਕੀ ਮੇਰਾ ਕੁਐਸਚਨ ਉਹੀ ਹੈ ਵੀ ਸਰਕਾਰਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸ਼ਹਾਦਤ ਦੀਆਂ ਗੱਲਾਂ ਕਰਦੇ ਨੇ। ਅੱਜ ਵੀ ਤੁਸੀਂ ਦੇਖੋ ਕਿ ਮਤਲਬ ਉਹਨਾਂ ਨੂੰ ਬਕਾਇਦਾ ਤੌਰ ਤੇ ਉਹਨਾਂ ਦੀਆਂ ਮੂਰਤੀਆਂ ਤੇ ਜਾ ਕੇ ਉਹਨਾਂ ਦਾ ਸਨਮਾਨ ਚਿੰਨ੍ਹ ਜੋ ਵੀ ਹੈ, ਲੇਕਿਨ ਮੇਨ ਜਿਸ ਤਰ੍ਹਾਂ ਦੀਆਂ ਸਿੱਖਿਆਵਾਂ ਸੀ, ਕੀ ਆਪਾਂ ਉਸ ਸਿੱਖਿਆਵਾਂ ਦੇ ਨੇੜੇ ਤੇੜੇ ਵੀ ਹਾਂ ਸਰ?
ਮੈਂ ਇਹੋ ਹੀ ਗੱਲ ਕਹਿਣਾ ਤੁਹਾਨੂੰ ਸਹੋਤਾ ਸਾਹਿਬ, ਜੇ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਦੇ ਤੇ ਉਸ ਵੇਲੇ ਯੂਥ ਜਿਹੜਾ ਆਜ਼ਾਦੀ ਚਾਹੁੰਦਾ ਸੀਗਾ, ਤੇ ਅੱਜ ਦੇ ਯੂਥ ਨੂੰ ਤਾਂ ਗੁਲਾਮ ਕਰ ਦਿੱਤਾ ਸਰਕਾਰਾਂ ਨੇ।
ਬਿਲਕੁਲ।
ਅੱਜ ਦੇ ਯੂਥ ਜਿਹੜਾ ਪੜ੍ਹਿਆ ਲਿਖਿਆ ਉਹ ਬੇਰੁਜ਼ਗਾਰ ਫੌਜ ਬਣ ਗਈ ਸਾਡੇ ਕੋਲ। ਅੱਜ ਦਾ ਜਿਹੜਾ ਯੂਥ ਆ ਉਹਨੂੰ ਸਰਕਾਰਾਂ ਨੂੰ ਫਿਕਰ ਹੀ ਨਹੀਂ ਗਾ ਕੋਈ ਵੀ ਹਾਂ ਵੀ ਇਹਨਾਂ ਨੂੰ ਇਹ ਨਸ਼ਿਆਂ ਦੇ ਵਿੱਚ ਨਾ ਪੈ ਜਾਣਾ, ਅਸੀਂ ਰੁਜ਼ਗਾਰ ਦੇਣਾ ਹੈ।
ਬਿਲਕੁਲ।
ਔਰ ਨਸ਼ੇ ਵੀ ਜਿਹੜੇ ਆ, ਨਸ਼ੇ ਜਿਹੜੇ ਆ ਇਹ ਕਿੱਥੋਂ ਦੀ ਆ ਰਹੇ ਆ? ਜਿਹੜੀ ਸਰਕਾਰ ਆਉਂਦੀ ਆ ਉਹ ਹੀ ਇਹ ਕਹਿੰਦੀ ਆ ਵੀ ਨਸ਼ਾ ਮੈਂ ਤਾਂ ਬਸ ਘੰਟੇ 'ਚ ਹੀ ਬੰਦ ਕਰ ਦੇਣਾ, ਮੈਂ ਮਹੀਨੇ 'ਚ ਬੰਦ ਕਰ ਦੇਣਾ, ਮੈਂ 2 ਮਹੀਨੇ 'ਚ ਬੰਦ ਕਰ ਦੇਣਾ, ਔਰ ਨਸ਼ਾ ਬੰਦ ਨਹੀਂ ਹੋ ਰਿਹਾ।
ਨਸ਼ਾ ਬੰਦ ਨਹੀਂ ਹੋ ਰਿਹਾ। ਲੇਕਿਨ ਸਵਾਲ ਜੱਸਲ ਸਾਹਿਬ ਇਹੀ ਹੈ ਕਿ ਹੁਣ ਇਲੈਕਸ਼ਨ ਹੈ, ਕੁਛ ਨਾ ਕੁਛ ਸੋਚਣਾ ਚਾਹੀਦਾ ਆਵਾਮ ਨੂੰ ਕਿ ਅਸੀਂ ਤਾਂ ਬਰਬਾਦ ਹੋ ਗਏ।
ਦੇਖੋ ਜਿਹੜੀ ਮੈਂ ਗੱਲ ਕਹਿਣਾ, ਦੇਖੋ ਸਹੋਤਾ ਸਾਹਿਬ, ਆਵਾਮ ਯੂਥ ਜਿਹੜਾ ਆ, ਜਿੰਨੀ ਦੇਰ ਤੱਕ ਅਸੀਂ ਬੇਰੁਜ਼ਗਾਰੀ ਤੇ ਕੰਸੰਟਰੇਟ ਨਹੀਂ ਕਰਦੇ, ਅਸੀਂ ਐਜੂਕੇਸ਼ਨ ਫ੍ਰੀ ਤੇ ਕੰਸੰਟਰੇਟ ਨਹੀਂ ਕਰਦੇ, ਅਸੀਂ ਲੋਕਾਂ ਦੀ ਹੈਲਥ ਲਈ ਨਹੀਂ ਲੜਦੇ, ਉਨੀ ਦੇਰ ਤੱਕ ਸਰਕਾਰ ਜਿਹੜੀਆਂ ਮਰਜ਼ੀ ਬਣਾ ਲਓ, ਆਟਾ ਦਾਲ ਦਲੀਆ ਦੇ ਕੋਈ ਇਹ ਕੰਮ ਥੋੜ੍ਹਾ ਆ।
ਬਿਲਕੁਲ,
ਆਟਾ ਦਾਲ ਦਲੀਆ ਤਾਂ ਤੁਸੀਂ ਲੋਕਾਂ ਨੂੰ ਗੁਲਾਮ ਕਰ ਰਹੇ ਹੋ।
ਲੋਕ ਕਹਿੰਦੇ ਕਿ ਇਹ ਸਕੀਮਾਂ ਚਲਾ ਕੇ ਇਹਨਾਂ ਨੇ ਨਿਕੰਮੇ ਬਣਾਤਾ ਲੋਕਾਂ ਨੂੰ।
ਤੇ ਲੋਕ ਕਹਿੰਦੇ ਨਹੀਂ, ਲੋਕ ਜੇ ਕਹਿੰਦੇ ਆ ਤਾਂ ਲੋਕ ਇਹਨਾਂ ਨੂੰ ਕਹਿਣ ਵੀ ਸਾਨੂੰ ਤਾਂ ਰੁਜ਼ਗਾਰ ਚਾਹੀਦਾ, ਜਦੋਂ ਦੇਣ ਜਾਂਦੇ ਇਹਨਾਂ ਨੂੰ ਕਹਿਣ ਵੀ ਅਸੀਂ ਲੈਣਾ ਹੀ ਨੀਗਾ।
ਜੀ।
ਇਹ ਵੀ ਸਹੋਤਾ ਸਾਹਿਬ ਗੱਲ ਜਿਹੜੀ ਆਪਾਂ ਕਹਿੰਦੇ ਆ ਨਾ, ਜੇ ਲੋਕਾਂ ਦੀ ਮੇਨ ਕੰਸੰਟਰੇਸ਼ਨ ਹੋਵੇ ਵੀ 4 ਦਿਨ ਭੁੱਖੇ ਰਹਿ ਲਵਾਂਗੇ ਫੇਰ ਕੀ ਹੋਣ ਲੱਗਾ, ਵੀ ਅਸੀਂ ਇਹਨਾਂ ਨੂੰ ਦੱਸ ਤਾਂ ਲਈਏ।
ਵੀ ਸਾਨੂੰ ਕੁਛ ਨਹੀਂ।
ਜਿਹੜੀ ਮਰਜ਼ੀ ਸਰਕਾਰ ਆਉਂਦੀ ਆ, ਹੁਣ ਆ ਪਟਾਰਾ ਖੁੱਲ ਜਾਣਾ, ਹੁਣ ਇਲੈਕਸ਼ਨ ਆ ਗਈ ਆ, ਹੁਣ ਸਭ ਨੇ ਪਟਾਰਾ ਖੋਲ ਲੈਣਾ, ਤੁਹਾਨੂੰ ਅਸੀਂ ਆਹ ਦੇਵਾਂਗੇ, ਤੁਹਾਨੂੰ ਫ੍ਰੀ ਆਹ ਦੇਵਾਂਗੇ, ਤੁਹਾਨੂੰ ਫ੍ਰੀ ਆਹ ਦੇਵਾਂਗੇ।
ਜੀ
ਜਦੋਂ ਵੀ ਕਿਤੇ ਜਾਂਦੇ ਆ ਉਦੋਂ ਸਾਡੇ ਜਿਹੜੇ ਆ ਯੂਥ ਜਿਹੜਾ ਆ ਖਾਸ ਕਰਕੇ, ਜਾਂ ਜਿਹੜੇ ਸਾਡੇ ਸੋ ਕਾਲਡ ਆਪਣੇ ਆਪ ਨੂੰ ਮੁਹੱਲਿਆਂ ਦੇ ਲੀਡਰ ਕਹਿੰਦੇ ਆ, ਉਹਨਾਂ ਨੂੰ ਪੁੱਛਣਾ ਤਾਂ ਸਹੀ ਵੀ ਸਾਡੇ ਪਿੰਡ 'ਚ ਇੰਨੇ ਲੋਕ ਪੜ੍ਹੇ ਲਿਖੇ ਆ, ਕਿਹਨੂੰ ਰੁਜ਼ਗਾਰ ਦੇ ਰਹੇ ਤੁਸੀਂ? ਜੇ ਰੁਜ਼ਗਾਰ ਹੀ ਹੈ ਨੀਗਾ।
ਜੀ।
ਹੁਣ ਕਿਸਾਨਾਂ ਦਾ ਜੀ ਅਸੀਂ ਆਹ ਕਰਨਾ, ਅਸੀਂ ਆਹ ਕਰਨਾ, ਕਿਸਾਨ ਤਾਂ ਦਿਨ ਬ ਦਿਨ ਖੁਦਕੁਸ਼ੀਆਂ ਤੇ ਆਏ ਆ। ਜਿਹੜਾ ਮਜ਼ਦੂਰ ਆ ਉਹਨੂੰ ਮਨਰੇਗਾ ਜਿਹੜੀ ਲਿਆਂਦੀ ਸੀ ਉਹ 100 ਦਿਨ ਲਈ ਲਿਆਂਦੀ ਸੀ, 100 ਦਿਨ ਤਾਂ ਦਿੱਤਾ ਨਹੀਂ, 48 ਦਿਨ ਦਾ ਰੁਜ਼ਗਾਰ ਨਹੀਂ ਦਿੱਤਾ। ਔਰ ਮਨਰੇਗਾ ਜਿਹੜਾ ਇਹੋ ਜਿਹੀ ਸਕੀਮ ਆ ਪਿੰਡਾਂ 'ਚ ਚਲੇ ਗਈ ਆ ਕਿ ਜਿਹੜਾ ਸਰਪੰਚ ਪੰਚ ਆ ਉਹ ਮਨਰੇਗਾ ਦੇ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਕੰਮ ਕਰਾਉਣ ਲੱਗੇ ਆ।
ਜੱਸਲ ਸਾਹਿਬ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਸੁਪਨਾ ਕੀ ਸੀ?
ਸੁਪਨਾ ਉਹਨਾਂ ਦਾ ਇਹ ਸੀ ਕਿ ਸਾਡਾ ਜਿਹੜਾ ਯੰਗ ਯੂਥ ਆ ਉਹ ਇਸ ਦੇਸ਼ ਦਾ ਮਾਲਕ ਹੋਣਾ ਚਾਹੀਦਾ। ਆਉਣ ਵਾਲੀ ਸਾਡੀ ਜਿਹੜੀ ਜਨਰੇਸ਼ਨ ਆ ਉਹਦੇ ਤੇ ਤਾਂਹੀਓ ਅਸੀਂ ਕਹਿੰਦੇ ਆ ਕਿ ਜਿਹੜਾ ਬੱਚੇ ਹੁੰਦੇ ਆ ਉਹ ਦੇਸ਼ ਦਾ ਭਵਿੱਖ ਹੁੰਦੇ ਆ, ਪਰ ਇੱਥੇ ਤਾਂ ਹੁਣ ਰਾਜਨੀਤਿਕ ਲੋਕਾਂ ਨੇ ਦੇਸ਼ ਦੇ ਭਵਿੱਖ ਨੂੰ ਰੋਲ ਦਿੱਤਾ ਹੈ। 1947 ਤੋਂ ਲੈ ਕੇ ਅੱਜ ਤੱਕ ਜੇਕਰ ਆਪਾਂ ਦੇਖਦੇ ਹਾਂ ਤਾਂ ਦੇਸ਼ ਦਾ ਭਵਿੱਖ ਜਿਹੜਾ ਆ ਉਹ ਰੁਲ ਗਿਆ। ਹੁਣ ਜਿਹੜੇ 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 ਚਾਰੇ ਹੀ ਥੰਮ ਬਣਾਏ ਸੀ ਬਾਬਾ ਸਾਹਿਬ ਨੇ, ਉਹ ਚਾਰੇ ਥੰਮ ਜਿਹੜੇ ਜ਼ਿਆਦਾ ਇੰਡੀਪੈਂਡੈਂਟਲੀ ਕੰਮ ਨਹੀਂ ਕਰ ਰਹੇ, ਉਹ ਕਿਉਂ ਨਹੀਂ ਕਰ ਰਹੇ?
ਕਿਉਂਕਿ ਸਰਕਾਰਾਂ ਨੇ ਉਹਨਾਂ ਦੀ ਵੀਕਨੈਸ ਫੜ ਲਈ ਵੀ ਇਹਨਾਂ ਦੀ ਬਦਲੀ ਕਰ ਦਿਓ, ਇਹਨਾਂ ਨੂੰ ਸਸਪੈਂਡ ਕਰ ਦਿਓ, ਇਹਨਾਂ ਨੂੰ ਚਾਰਜ ਸ਼ੀਟ ਕਰ ਦਿਓ, ਇਹਨਾਂ ਨੂੰ ਇਸ ਤਰੀਕੇ ਦਾ ਕਰ ਦਿਓ। ਜਦੋਂ ਯੂਥ ਕੋਈ ਵੀ, ਜਦੋਂ ਕੋਈ ਵੀ ਸਾਡੀ ਜਨਰੇਸ਼ਨ ਜਿਹੜੀ ਆ ਕੁਰਸੀ ਦੀ ਖਾਤਰ ਸਵਾਰਥ ਤੇ ਚੱਲ ਜਾਊ, ਫਿਰ ਸਰਕਾਰਾਂ ਉਹਦਾ ਮਿਸਯੂਜ਼ ਕਰਦੀਆਂ।
ਵਾਕਈ ਜੱਸਲ ਸਾਹਿਬ, ਤੁਸੀਂ ਬਹੁਤ ਕੀਮਤੀ ਗੱਲਾਂ ਕੀਤੀਆਂ ਨੇ। ਕੁਝ ਹੋਰ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ?
ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਅੱਜ ਦੇ ਦਿਨ ਤੇ ਸਾਡਾ ਜਿਹੜਾ ਯੂਥ ਆ, ਉਹਨੂੰ ਪ੍ਰਣ ਕਰਨਾ ਚਾਹੀਦਾ ਕਿ ਜਿੰਨੀ ਦੇਰ ਤੱਕ ਹਰ ਇੱਕ ਪਾਰਟੀ ਆਪਣੀ ਵੱਲੋਂ ਐਫੀਡੈਵਿਟ ਔਰ ਰੋਡ ਮੈਪ ਬਣਾ ਕੇ ਨਹੀਂ ਦਿੰਦੀ ਕਿਸੇ ਵੀ ਮੈਨੀਫੈਸਟੋ ਦਾ, ਔਰ ਉਹ ਐਫੀਡੈਵਿਟ ਨਹੀਂ ਦਿੰਦੇ, ਐਫੀਡੈਵਿਟ ਜਿਹੜਾ ਕੋਰਟ ਦੇ ਵਿੱਚ ਦੇਣਾ ਚਾਹੀਦਾ, ਉਹਦੇ ਤੋਂ ਰੋਡ ਮੈਪ ਤੋਂ ਜਦੋਂ ਵੀ ਸਰਕਾਰ ਫਿਸਲਦੀ ਹੈ ਤਾਂ ਉਹਨੂੰ ਕੋਈ ਵੀ ਇੱਕ ਦਿਨ ਵੀ ਰਹਿਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਤੇ ਇਸ ਕਰਕੇ ਮੇਰਾ ਇੱਕੋ ਹੀ ਆ ਕਿ ਜਿਹੜੇ ਸਾਡੀਆਂ ਰਾਜਨੀਤਿਕ ਪਾਰਟੀਆਂ ਆ, ਉਹ ਸਰਕਾਰਾਂ ਬਣਾਉਣ ਲਈ ਤਾਂ ਲਾਰੇ ਬਹੁਤ ਵੱਡੇ ਵੱਡੇ ਲਾਉਂਦੀਆਂ, ਤੇ ਜਦੋਂ ਅਗਲੀ ਵਾਰੀ ਆਉਂਦੀਆਂ ਤੇ ਫਿਰ ਨਵਾਂ ਲਾਰਾ ਲਾਉਣਾ ਸ਼ੁਰੂ ਕਰ ਦਿੰਦੀਆਂ। ਪੁਰਾਣੇ ਲਾਰੇ ਲੋਕਾਂ ਨੂੰ ਭੁੱਲ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇੰਨੀ ਦਾਲ ਦਲੀਏ ਰੋਟੀ ਤੇ ਲਾਤਾ ਵੀ ਤੇ ਠੀਕ ਆ, ਤੁਹਾਨੂੰ ਆਹ ਦੇਵਾਂਗੇ, ਤੁਹਾਨੂੰ ਆਹ ਦੇਵਾਂਗੇ। ਜਿਹੜੀ ਅਸਲੀ ਚੀਜ਼ ਆ, ਇੱਥੇ ਜਿਹੜਾ ਮੁੱਦੇ ਹੋਣੇ ਚਾਹੀਦੇ ਆ, ਉਹ ਲੋਕਾਂ ਦੇ ਨਾਲ, ਸਿਹਤ ਦੇ ਨਾਲ, ਐਜੂਕੇਸ਼ਨ ਦੇ ਨਾਲ, ਉਹਨਾਂ ਦੇ ਰੁਜ਼ਗਾਰ ਦੇ ਨਾਲ ਇਹ ਹੋਣੇ ਚਾਹੀਦੇ ਕਿ ਅਸੀਂ ਇੱਕ ਪਾਸੇ ਕਿਸੇ ਦੀ ਤਨਖਾਹ ਤੁਸੀਂ 2 ਰੁਪਈਏ ਵਧਾਤੀ, ਮਹਿੰਗਾਈ 4 ਰੁਪਈਏ ਵਧਾਤੀ, ਉਹਨੂੰ ਤਨਖਾਹ ਵਧੀ ਦਾ ਕੀ ਫਾਇਦਾ?
ਬਿਲਕੁਲ।
ਇਸੇ ਕਰਕੇ ਜੇ ਰੇਟ ਆਪਾਂ ਕਹਿੰਦੇ ਵੀ ਜ਼ਿਮੀਂਦਾਰ ਦੀ ਫਸਲ ਦਾ 10 ਰੁਪਈਏ ਵੱਧ ਗਿਆ, ਤੇ ਜੇ ਖਾਦਾਂ ਦੇ ਰੇਟ ਉਤੋਂ ਵੀ ਜ਼ਿਆਦਾ ਵੱਧ ਗਏ, ਤੇਲ ਦੇ ਉਤੋਂ ਵੀ ਜ਼ਿਆਦਾ ਵੱਧ ਗਏ, ਤੇ ਫਿਰ ਉਹ ਮਹਿੰਗਾਈ ਜਿਹੜੀ ਆ, ਉਹ ਤਾਂ ਮਹਿੰਗਾਈ ਤਾਂ ਵੱਧ ਗਈ, ਤਾਂ ਉਹਦੀ ਆਮਦਨ ਕਿੱਥੋਂ ਦੁੱਗਣੀ ਹੋਣੀ ਆ? ਇਸ ਕਰਕੇ ਸਾਰੀਆਂ ਚੀਜ਼ਾਂ ਜਿਹੜੀਆਂ, ਜੇ ਸਰਕਾਰਾਂ ਨੂੰ ਫਿਕਰ ਹੀ ਕੋਈ ਨਹੀਂਗਾ। ਕਿਉਂ ਨਹੀਂ ਫਿਕਰ? ਕਿਉਂਕਿ ਜਿਹੜੀਆਂ ਸਾਡੀਆਂ ਇੰਡੀਪੈਂਡੈਂਟ ਏਜੰਸੀਆਂ ਹੈਗੀਆਂ, ਜਿਨ੍ਹਾਂ ਨੇ ਸਰਕਾਰਾਂ ਨੂੰ ਵਾਚ ਕਰਨਾ, ਉਹ ਆਪਣੀਆਂ ਕੁਰਸੀਆਂ ਦੀ ਖਾਤਰ ਜਿਹੜੀਆਂ ਉਹ ਗੁਲਾਮ ਉਹਨਾਂ ਨੂੰ ਕਰ ਲਈਆਂ, ਉਹ ਆਪਣੀਆਂ ਕੁਰਸੀਆਂ ਬਚਾਉਂਦੀਆਂ ਫਿਰਦੀਆਂ। ਉਹਨਾਂ ਨੂੰ ਮਾਨਵਤਾ, ਉਹਨਾਂ ਨੂੰ ਲੋਕਾਂ ਦਾ, ਉਹਨਾਂ ਨੂੰ ਦੇਸ਼ ਦੇ ਨਾਲ ਕੋਈ ਪਿਆਰ ਨਹੀਂ ਲੱਗਦਾ।
ਵਾਕਈ ਜੱਸਾ ਸਾਹਿਬ।
ਇਸ ਕਰਕੇ ਸ਼ਹੀਦਾਂ ਨੂੰ ਜੇਕਰ ਅੱਜ ਦੇ ਦਿਨ ਤੇ ਯਾਦ ਕੀਤਾ ਜਾਂਦਾ ਹੈ, ਤੇ ਉਹਨਾਂ ਦੇ ਜਿਹੜੇ ਸਿਧਾਂਤ ਆ, ਸਾਨੂੰ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ, ਉਹਨਾਂ ਲਈ ਪ੍ਰਣ ਕਰਨਾ ਚਾਹੀਦਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਡੇ ਜੀਵਨ 'ਚ ਕਰ ਸਕਦੇ, ਉਹਦੇ ਕਰਨ ਦੀ ਕੋਸ਼ਿਸ਼ ਕਰੀਏ। ਇਹੋ ਹੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਤੋਂ ਤੁਹਾਡੇ ਸਰੋਤਿਆਂ ਨੂੰ, ਤੁਹਾਡੇ ਜਿਹੜੇ ਦਰਸ਼ਕ ਆ, ਉਹਨਾਂ ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈ ਕਿ ਸਿਧਾਂਤਾਂ ਨੂੰ ਅਸੀਂ ਫੋਲੋ ਕਰਨ ਲਈ ਆਪਣੇ ਆਚਰਣ ਨੂੰ ਕਾਇਮ ਰੱਖੀਏ।
ਬਹੁਤ ਬਹੁਤ ਮਿਹਰਬਾਨੀ ਜੱਸਾ ਸਾਹਿਬ, ਸ਼ੁਕਰੀਆ।
Thank you, thank you, ਧੰਨਵਾਦ।